ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਅੱਜ ਦਿਨ ਸੀਗਾ ਐਤਵਾਰ ਤੇ ਅਸੀਂ ਅੱਜ ਜਾ ਰਹੇ ਹਾਂ ਬਾਬਾ ਮੱਟ। ਬਾਬਾ ਮੱਟ ਜਾਣ ਤੋਂ ਪਹਿਲਾਂ ਅਸੀਂ ਖੰਨੇ ਖਾਟੂ ਸ਼ਾਮ ਬਾਬੇ ਦੇ ਵੀ ਜਾਵਾਂਗੇ ਤੇ ਅਸੀਂ ਉੱਥੇ ਮੱਥਾ ਟੇਕ ਕੇ ਆਉਣਾ ਸੀਗਾ, ਬਾਬਾ ਮੱਟ ਵੀ ਤੇ ਖਾਟੂ ਸ਼ਾਮ ਵੀ। ਫਿਰ ਹਿਮਾਂਸ਼ੂ ਨੇ ਬਾਹਰ ਚਲ ਜਾਣਾ ਸੀ, ਐਤਵਾਰ ਦਾ ਦਿਨ ਸੀ, ਤਾਂ ਕਰਕੇ ਫਿਰ ਅਸੀਂ ਸੋਚਿਆ ਕਿ ਅੱਜ ਮੱਥਾ ਟੇਕ ਲਈਏ, ਫਿਰ ਪਤਾ ਨਹੀਂ ਜਦ ਮਰਜ਼ੀ ਬਣ ਸਕਦਾ ਸੀ ਹਿਮਾਂਸ਼ੂ ਦੇ ਬਾਹਰ ਜਾਣ ਦਾ, ਪਤਾ ਤਾਂ ਹੈ ਹੀ ਸੀ ਕਿ ਬਣ ਜਾਣਾ, ਤਾਂ ਕਰਕੇ ਟਾਈਮ ਥੋੜ੍ਹਾ ਸੀ। ਫਿਰ ਅਸੀਂ ਐਤਵਾਰ ਦਾ ਦਿਨ ਚੁਣਿਆ ਕਿ ਅੱਜ ਐਤਵਾਰ ਆ, ਸਾਰੇ ਜਾਣੇ ਚੱਲਦੇ ਆ, ਮੱਥਾ ਟੇਕ ਕੇ ਆਉਂਦੇ ਹਾਂ ਪੂਰੀ ਟਿਕਾਈ ਦੇ ਨਾਲ, ਉੱਪਰ ਵਾਲੇ ਦਾ ਆਸ਼ੀਰਵਾਦ ਲਈਏ, ਬੱਚਾ ਬਾਹਰ ਜਾਊਗਾ। ਤੇ ਇੱਥੇ ਸ਼ਰਮਾ ਜੀ ਲੱਗੇ ਸੀਗੇ ਲੱਡੂ ਲੈਣ, ਲੱਡੂਆਂ ਦੇ ਦੋ ਡੱਬੇ ਲਏ ਸੀ, ਉਹ ਅੱਗੇ ਰੱਖਤੇ ਸੀਗੇ ਹਿਮਾਂਸ਼ੂ ਦੇ ਕੋਲ। ਤੇ ਫਿਰ ਅਸੀਂ ਚੱਲੇ ਹੁਣ, ਪਹਿਲਾਂ ਖੰਨੇ ਜਾਣਾ, ਫਿਰ ਜਾਵਾਂਗੇ ਬਾਬਾ ਮੱਟ। ਪਹੁੰਚ ਗਏ ਅਸੀਂ ਖੰਨੇ ਖਾਟੂ ਸ਼ਾਮ ਜੀ ਦੇ ਤੇ ਹੁਣ ਅਸੀਂ ਇੱਥੇ ਮੱਥਾ ਟੇਕਾਂਗੇ। ਮੱਥਾ ਟੇਕ ਲਿਆ ਸੀ, ਥੋੜ੍ਹੀ ਦੇਰ ਬੈਠੇ ਸੀਗੇ ਤੇ ਅੱਜ ਦਰਸ਼ਨ ਬਹੁਤ ਵਧੀਆ ਹੋਏ ਆ, ਬਿਲਕੁਲ ਖੁੱਲ੍ਹਾ ਸੀਗਾ, ਕੋਈ ਭੀੜ ਭੜੱਕਾ ਨਹੀਂ ਸੀ। ਕੀਰਤਨ ਹੋਣਾ ਸੀ ਸ਼ਾਮ ਜੀ ਦਾ ਤੇ ਇਸ ਕਰਕੇ ਪੰਡਾਲ ਬਹੁਤ ਸੋਹਣਾ ਸਜਿਆ ਹੋਇਆ ਸੀ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੀ। ਇਹ ਟਾਈਮ ਦਿੱਤਾ ਹੋਇਆ ਸੀ ਕੀਰਤਨ ਦਾ ਤੇ ਹੁਣ ਅਸੀਂ ਚੱਲੇ ਹਾਂ ਫਗਵਾੜੇ।
ਅਸੀਂ ਫਗਵਾੜੇ ਪਹੁੰਚ ਗਏ ਹਾਂ ਬਾਬਾ ਮੱਠ, ਜਾਣੀ ਕਿ ਜਿਹੜੀਆਂ ਸਾਡੀਆਂ ਸਮਾਧਾਂ ਨੇ, ਉੱਥੇ ਮੱਥਾ ਟੇਕਣ ਲਈ। ਹੁਣ ਅਸੀਂ ਲੱਗੇ ਹਾਂ ਮੱਥਾ ਟੇਕਣ।
ਮੱਥਾ ਟੇਕਦੇ ਟਾਈਮ ਮਨ ਦੇ ਵਿੱਚ ਮੇਰੇ ਬਸ ਇਹੀ ਚੱਲ ਰਿਹਾ ਸੀ ਕਿ ਹਿਮਾਂਸ਼ੂ ਸੁੱਖ ਸ਼ਾਂਤੀ ਦੇ ਨਾਲ ਬਾਹਰ ਚੱਲ ਜਾਵੇ, ਕਿਉਂਕਿ ਲਾਈਫ ਦਾ ਬਹੁਤ ਬੜਾ ਦਿਨ ਸੀਗਾ ਉਹਦੀ ਦਾ। ਤੇ ਮਨ ਦੇ ਵਿੱਚ ਬਸ ਮੇਰੇ ਇਹੀ ਸੀ, ਵਾਰ-ਵਾਰ ਇੱਕ ਅਰਦਾਸ ਸੀਗੀ ਕਿ ਮੇਰਾ ਮੁੰਡਾ ਸਹੀ ਸਲਾਮਤ ਬਾਹਰ ਚੱਲ ਜਾਵੇ। ਚਲੋ, ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਉਹ ਬਾਹਰ ਚਲੇ ਗਿਆ, ਐਨ ਠੀਕ ਠਾਕ ਸਭ ਕੁਛ ਵਧੀਆ ਹੈ ਤੇ ਉੱਪਰ ਵਾਲੇ ਦਾ ਬਹੁਤ ਸ਼ੁਕਰ ਆ। ਬਹੁਤ ਦਿਮਾਗ 'ਚ ਟੈਨਸ਼ਨ ਸੀਗੀ, ਪਹਿਲੀ ਵਾਰ ਬੱਚੇ ਨੂੰ ਆਪਣੇ ਤੋਂ ਬਹੁਤ ਦੂਰ ਕਰਤਾ, ਤਾਂ ਕਰਕੇ ਬਸ ਇੱਦਾਂ ਹੀ ਸਭ ਕੁਛ ਠੀਕ ਰਵੇ। ਮੈਂ ਆਪਣੇ ਬੱਚਿਆਂ ਨੂੰ ਕਦੀ ਦੂਰ ਨਹੀਂ ਨਾ ਕਰਿਆ, ਇਸ ਕਰਕੇ ਮੇਰੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਟੈਨਸ਼ਨ ਸੀ ਕਿ ਵੀ ਕਿਵੇਂ ਹੋਊਗਾ ਸਾਰਾ ਕੁਛ, ਪਰ ਸਭ ਕੁਛ ਠੀਕ ਹੋ ਗਿਆ।
ਅੱਛਾ, ਕੋਈ ਨਹੀਂ। ਆ ਕਿੰਨੇ ਕਿਊਟ ਲੱਗਦੇ ਆ।
ਦੇਖਿਓ, ਉਹਨਾਂ ਨਹੀਂ ਦੇ ਰਹੇ ਦੋਨੇ।
ਕਿੰਨੇ ਪਿਆਰੇ ਲੱਗ ਰਹੇ। ਓਏ, ਕਿੰਨਾ ਚਾਅ ਚੜਿਆ।
ਉਹ ਨਹੀਂ, ਡਰ ਲੱਗਦਾ ਮੈਨੂੰ। ਉਹਨੂੰ ਵੀ ਪੁੱਛ ਲਾ, ਉਹ ਦੇਖ।
ਨਾ, ਉਹ ਤਾਂ ਘਰੇਲੂ ਆ।
ਘਰੇਲੂਆਂ ਨੂੰ ਵੀ ਫਰਕ ਪੈਂਦਾ ਹੈ ਬਸ।
ਬਸ ਲਵੀ, ਲਵੀ, ਬਸ ਲੜ ਪੈਣਗੇ। ਪਤਾ ਨਹੀਂ। ਰਿੰਗ ਮਾਰ ਕੇ ਦੇਖ, ਰਿੰਗ ਵੱਜ ਰਹੀ ਹੈ। ਹਾਂ, ਦੇਖੀ ਕਿੰਨੇ ਸੋਹਣੇ ਲੱਗਦੇ ਆ।
ਮੈਨੂੰ ਉਰੀ ਆਵਾਜ਼ ਆਈ।
ਹਨਾ? ਮੈਂ ਵੀ ਕਿਸੇ ਟਾਈਮ ਹੀ ਸਿੱਖਦੀ ਸੀ।
ਕੀ ਸੀਗੀ?
ਔਰ ਕੈਂਚੀ ਸਿੱਖ ਰਹੀ ਆ ਉਹ ਸਾਈਕਲ ਚਲਾਣੀ, ਮੈਂ ਵੀ ਐਵੇਂ ਸਿੱਖਦੀ ਸੀ।
ਅੱਛਾ, ਇਹ ਵਾਲੀ ਗਲੀ ਉਹ ਆ ਹਨਾ, ਜਿਹੜੀ ਹੁੰਦੀ ਸੀ।
ਥੋੜ੍ਹਾ ਟਾਈਮ ਇੱਥੇ ਬਿਤਾਉਣ ਤੋਂ ਬਾਅਦ ਅਸੀਂ ਫਿਰ ਹੁਣ ਆ ਗਏ ਹਾਂ, ਖੰਨੇ ਆ ਗਏ ਸੀ। ਖੰਨੇ ਆ ਕੇ ਸਾਗ ਲਿਆ ਸੀ ਤੇ ਫਿਰ ਘਰ ਆ ਗਏ ਤੇ ਹੁਣ ਅਸੀਂ ਲੱਗੇ ਹਾਂ ਰੋਟੀ ਖਾਣ। ਹਿਮਾਂਸ਼ੂ ਨੂੰ ਸਾਗ ਦਾ ਜ਼ਿਆਦਾ ਸੀ, ਤਾਂ ਕਰਕੇ ਅਸੀਂ ਖੰਨੇ ਤੋਂ ਲੈ ਕੇ ਆਏ ਸੀ। ਅਸੀਂ ਲੈਣਾ ਸੀ ਉੱਥੋਂ ਜਿੱਥੋਂ ਦਲਜੀਤ ਦੁਸਾਂਝ ਦਾ ਜਿਹੜਾ ਐਡ ਦਿੱਤੀ ਸੀਗੀ, ਪਰ ਉਹ ਉਹਨਾਂ ਦਾ ਖਤਮ ਹੋ ਗਿਆ ਸੀ, ਫਿਰ ਅਸੀਂ ਇੱਧਰੋਂ ਲੈ ਕੇ ਆਏ ਸੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.